ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਫਾਰਮ ਤੇ ਤਿੰਨ ਝੋਟੀਆਂ ਦਾ ਲੋਡ ਜਿਹੜਾ ਪਹੁੰਚਿਆ ਵਾ, ਟੌਪ ਕਲਾਸ ਪੰਦਰਾਂ ਤੋਂ ਵੀਹ ਕਿਲੋ ਵਾਲੀਆਂ ਤਿੰਨੇ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਲਾਂਗੇ, ਮਤਲਬ ਚੜ੍ਹ ਤੋਂ ਚੜ੍ਹ ਦਿਖਾਲਾਂਗੇ ਟੌਪਰ। ਬਾਕੀ ਸਰਪੰਚ ਉਹਨਾਂ ਕੋਲ ਲੈਣੀ ਆ ਡਿਟੇਲ। ਤੇ ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ, ਠੀਕ ਠਾਕ ਜੋ?
ਪੰਜ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਹੋਰ
ਵੀਰ ਜੀ, ਆਪਣੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ ਅਤੇ ਸ਼ੇਅਰ, ਕਿਉਂਕਿ ਆਉਣ ਵਾਲੇ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ।
ਸ਼ੇਰ ਪਹੁੰਚ ਸਕੇ।
ਤੇ ਬੜਾ ਵੀਰ ਪਿਆਰ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਸਮਾਂ ਦੱਸ ਦਿੰਦੇ ਆ, ਗਿਆਰਾਂ ਤਰੀਕ ਤੇ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ, ਦੁਪਹਿਰੇ ਸਾਢੇ ਗਿਆਰਾਂ ਬਾਰਾਂ ਵਜੇ ਦੀ ਵੀਡੀਓ ਅਪਲੋਡ ਬਣ ਲੱਗੀ ਹੈ।
ਹਾਂਜੀ ਹਾਂਜੀ। ਦੋ ਹਜ਼ਾਰ ਪੱਚੀ, ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਅੱਜ ਹੀ ਝੋਟੀਆਂ ਆਈਆਂ ਆਪਣੇ, ਇਹਦੀ ਗੱਡੀ ਵੀ ਉਹ ਖੜੀ ਆ।
ਹਾਂਜੀ ਸਰ, ਹਾਂਜੀ। ਹਾਂਜੀ ਹਾਂਜੀ।
ਤੇ ਜਿਹੜਾ ਪਰਸੋਂ ਮਾਲ ਪਾਇਆ ਉਹਨਾਂ ਦੀ ਇੱਕੋ ਝੋਟੀ ਰਹਿ ਗਈ ਬਾਬੇ ਦੀ ਕਿਰਪਾ ਨਾਲ, ਬਾਕੀ ਸਾਰਾ ਮਾਲ ਆਪਣਾ ਸੇਲ ਹੋ ਗਿਆ।
ਹੋ ਗਈ ਕਿਰਪਾ।
ਸਾਰੀਆਂ ਗਿਆਰਾਂ ਦੀਆਂ ਗਿਆਰਾਂ ਝੋਟੀਆਂ ਨੇ ਸੇਲ ਹੋ ਗਈਆਂ,
ਲਓ ਜੀ, ਪਹਿਲੀਆਂ ਜਿਹੜੀਆਂ ਸੇਲ ਹੋ ਚੁੱਕੀਆਂ ਨੇ।
ਸੇਲ ਹੋ ਚੁੱਕੀਆਂ। ਉਹਨਾਂ ਦੀ ਇੱਕ ਝੋਟੀ ਰਹਿੰਦੀ ਹੈ ਜੀ ਬਸ, ਉਹਦਾ ਵੀ ਸੌਦਾ ਆਇਆ, ਜੇ ਲੈ ਗਏ ਠੀਕ ਹੈ, ਨਹੀਂ ਤਾਂ ਕੱਲ੍ਹ ਦੀ ਵੀਡੀਓ ਉਹ ਪਾਵਾਂਗੇ।
ਅੱਛਾ ਜੀ। ਕੱਲ੍ਹ ਦੀ ਵੀਡੀਓ 'ਚ
ਅੱਜ ਦੇ ਜਿਹੜੇ ਤੁਹਾਨੂੰ ਨਗੀਨੇ ਵਿਖਾਵਾਂਗੇ, ਟੌਪ ਕਲਾਸ ਦੇ ਨਗੀਨੇ ਆ, ਜਿਨ੍ਹਾਂ ਨੂੰ ਕੱਲਾ ਕੱਲਾ ਜਿਹਨੂੰ ਫੁੱਟ ਫੁੱਟ ਦੇ ਵਿੱਥੀ ਵਾਲੇ ਥਣ ਲੱਗੇ ਤੇ ਚੰਗੀ ਨਸਲ ਦੀਆਂ ਝੋਟੀਆਂ ਦੇ ਦੰਦਾਂ ਵਿੱਚ ਪਹਿਲਾ ਸੂਆ, ਦੂਜਾ ਸੂਆ।
ਮੈਂ ਅੱਜ ਦੇ ਸਰਪੰਚ ਜੀ ਫਿਰ ਫੁੱਟਬਾਲ ਹੀ, ਜਿਹਨੂੰ ਫੁੱਟਬਾਲ ਆਂਦੇ ਨਾ, ਗੋਲ ਫੁੱਟਬਾਲ।
ਇਹ ਡੰਗ ਦੀਆਂ, ਇਹ ਕੱਲ ਹੋਰ ਵੀਡੀਓ ਪਾਵਾਂਗੇ ਇਹਨਾਂ ਦੀ ਦੁਬਾਰਾ ਬਣਾ ਕੇ, ਫਿਰ ਫਿਰ ਕੱਲ ਕੁਝ ਹੋਰ ਦੱਸਣਗੀਆਂ। ਅੱਜ ਤੇ ਆਈਆਂ ਨਾ, ਅੱਜ ਤਾਂ ਲਾਈਆਂ ਝੋਟੀਆਂ, ਤੇ ਮੈਂ ਕਿਹਾ ਚਲ ਅੱਜ ਇੱਕ ਵਾਰੀ ਪਾ ਦਿੰਦੇ ਆ ਸ਼ਾਰਟ, ਤੇ ਚਲੋ ਪਤਾ ਲੱਗ ਜਾਂਦਾ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰਨੇ, ਕਿਉਂਕਿ ਅਸੀਂ ਵੀ ਥੋੜ੍ਹੇ ਜਿਹੇ ਬਿਜੀ ਆ। ਤੇ ਸ਼ੁਰੂਆਤ ਕਰੀਏ ਮਾਲ ਦੀ, ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਆ।
ਹਾਂਜੀ ਹਾਂਜੀ। ਹਾਂਜੀ,
ਤੇ ਪੂਰੀ ਜਿਹੜੀ ਵੀਡੀਓ ਜਿਹੜੀ ਕੱਲ ਵਧੀਆ ਤਰੀਕੇ ਨਾਲ ਬਣਾਵਾਂਗੇ, ਫਿਰ ਅਪਲੋਡ ਕਰਾਂਗੇ।
ਸਹੀ ਗੱਲ।
ਤੇ ਕਰਾਓ ਦਰਸ਼ਨ, ਪਹਿਲਾ ਸੂਆ ਝੋਟੀ
ਲਓ ਜੀ ਸਰਪੰਚ ਜੀ, ਪਹਿਲਾ ਪਹਿਲਾ ਸੂਆ ਝੋਟੀ ਨਗੀਨਾ।
ਐਮ ਲੱਤੀ ਜੀ,
ਲਓ ਜੀ, ਐਮ ਨਦੀ ਦੀ ਝੋਟੀ ਆ ਗਈ ਟੌਪ ਕਲਾਸ। ਜੇ ਥਾਂ ਦੀ ਗੱਲ ਕਰ ਲਈਏ, ਨੋਕ ਵਾਲਾ ਥਾਂ ਆ ਗਿਆ। ਜੇ ਅਡਰ ਤੁਹਾਨੂੰ ਚਾਰ ਚੁਫੇਰੇ ਦਿਖਾ ਦਿੰਦੇ ਆ, ਵਿੱਥੀ ਵੁੱਥੀ ਤੁਹਾਨੂੰ ਦਿਖਾ ਦਿੰਦੇ ਆ। ਵੇਖੋ ਜੀ, ਚੈੱਕ ਕਰੋ। ਲਓ ਜੀ, ਨਹੀਂ ਜੰਮਦੀਆਂ ਜੀ ਝੋਟੀਆਂ ਟੌਪਰ। ਖੋਲ ਕੇ ਕਰੀ ਤੋਰ ਦੇ ਬਾਈ ਨੂੰ, ਮੂਸੇ ਫੜੀ ਯਾਰ। ਲਓ ਜੀ, ਚਾਰ ਚੁਫੇਰੇ ਦਾ ਅਡਰ ਚੈੱਕ ਕਰੋ, ਜੈਡ ਬਲੈਕ।
ਜੈਡ ਬਲੈਕ ਕਾਲੀ ਏ।
ਤੇ ਆਪਣੇ ਮੂਸਾ ਸਾਹਿਬ ਬਹੁਤ ਮਤਲਬ ਵਧੀਆ ਸੁਪਰਸਟਾਰ ਜਿਹੜੇ ਆਪਣੇ ਵਧੀਆ ਕੰਮ ਕਰਦੇ ਨੇ।
ਮੂਸਾ ਸਾਹਿਬ ਹੁਣੇ ਆਏ ਆ ਲੈ ਕੇ।
ਹਾਂਜੀ ਹਾਂਜੀ, ਫੀਲਿੰਗ ਦੇ ਵਿੱਚ ਬਹੁਤ ਵਧੀਆ ਕੰਮ ਕਰਦੇ ਨੇ ਬਾਈ ਅੱਡਾ। ਤੇ ਵੇਖੋ ਜੀ ਝੋਟੀ, ਮੈਂ ਨਾ ਸਾਰੀਆਂ ਚੈੱਕ ਕਰਾਵਾਂਗੇ, ਪਹਿਲਾਂ ਇਹਦੀਆਂ ਜਿਹੜੀਆਂ ਬਰੀਕੀਆਂ ਉਹ ਚੈੱਕ ਕਰਾਵਾਂ।
ਸਿੰਘ ਕੁਆਲਿਟੀ ਵਿਖਾ ਲਓ ਪਹਿਲਾਂ ਜੀ।
ਦੇਖੋ ਜੀ, ਜਿਹੜਾ ਜਿਹੜੀ ਚੀਜ਼ ਮਹਾਰਾਜ ਘਾਟ ਘਾਟ ਲੱਗੀਆਂ ਨੇ। ਜੇ ਅਡਰ ਦੀ ਗੱਲ ਕਰ ਲਈਏ, ਥਾਂ ਦੀ ਗੱਲ ਕਰ ਲਈਏ, ਵੇਖੋ ਟੌਪ ਕਲਾਸ ਨੋਕ ਵਾਲਾ ਥਣ ਆ ਤੇ ਬਰੀਕੀਆਂ। ਖਿਲਾਰਿਓ ਵੀਰ, ਇੱਕ ਖਿਲਾਰੀ ਮਾੜੀ ਜੀ। ਲਓ ਜੀ, ਸਿੰਗ ਕੁਆਲਿਟੀ ਚੈੱਕ ਕਰੋ। ਲਓ ਜੀ, ਸਿੰਗ ਕੁਆਲਿਟੀ ਚੈੱਕ ਕਰ ਲਓ, ਨਿੱਕਾ ਨਿੱਕਾ ਸਿੰਗ, ਰੁਪਈਆ ਨਹੀਂ ਲੰਘਦਾ। ਪਹਿਲਾ ਸੂਆ ਕਿਉਂ ਮੂਸਾ ਜੀ?
ਚੌਗੀ ਹੈ ਜੀ, ਚੌਗੀ Pure original.
ਚਾਰ ਦੰਦ। ਲਓ ਜੀ, ਚਾਰ ਦੰਦ। ਲੈ ਜਾਓ ਜੀ। ਲਓ ਜੀ, ਥੋੜ੍ਹਾ ਬੱਚੇ ਦਾ ਕਾਹਲ ਕਰਦੀ ਆ ਤੇ ਇੱਕ ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ। ਤੇ ਬਾਕੀ ਜਿਹੜਾ ਅਡਰ ਲੱਗਾ ਵਾ ਬਿਲਕੁਲ ਜਿਹਨੂੰ ਫੁੱਟਬਾਲ ਨਹੀਂ ਕਹਿੰਦੇ, ਗੋਲ ਫੁੱਟਬਾਲ, ਉਹ ਚੀਜ਼।
ਸਰਪੰਚ ਜੀ, ਕਿੱਥੋਂ ਕੱਢ ਲੈਣੇ ਕਿੰਨੇ ਅੱਜ?
ਇਹ ਖੰਡ ਵਾਲੀ ਬੋਰੀ ਹੈ, ਫੁੱਟਬਾਲ ਗਿਆ।
ਹਾਂਜੀ ਹਾਂਜੀ ਹਾਂਜੀ
ਫੁੱਟਬਾਲ ਤੇ ਛੋੜਾ ਜਾਂਦਾ, ਉਹ ਜਿੱਧਰ ਮਰਜ਼ੀ ਚਾਹੀਦਾ ਕਿੱਕ ਮਾਰਿਆ। ਇਹਦੀ ਬੋਰੀ ਹੈ, ਔਖੀ ਚੁੱਕੀ ਜਾਂਦੀ ਨਹੀਂ।
ਔਖੀ ਚੁੱਕੀ ਜਾਂਦੀ।
ਇਹ ਬੋਰੀ ਹੈ ਖੰਡ ਵਾਲੀ।
ਲਓ ਜੀ, ਬਰੀਕੀਆਂ।
ਇਹਦਾ ਲੇਵਾ ਵਿਖਾ ਲਓ ਕੱਟੀ ਗਾੜੀ ਦੀ, ਮਿਲਕ ਪੈਪ ਵਿਖਾ ਲਓ।
ਆ ਆਹ ਚੀਜ਼ ਵੇਖੋ, ਆਹ ਚੀਜ਼ ਹੈ ਮਤਲਬ ਬਰੀਕੀਆਂ।
ਇਹ ਬਰੀਕ, ਇਹਨੂੰ ਦੁੱਧ ਹੀ ਨਹੀਂ ਦੇਣਾ, ਹਾਥੀ ਜਿਹੜਾ ਜੰਮਿਆ ਦੁੱਧ ਨਹੀਂ ਦਿੰਦਾ, ਸੰਡਾ ਦੁੱਧ ਨਹੀਂ ਦਿੰਦਾ ਕਦੀ।
ਹਾਂਜੀ ਹਾਂਜੀ ਸਹੀ ਗੱਲ ਹੈ। ਲਓ ਜੀ, ਆਹ ਚੈੱਕ ਕਰੋ,
ਇਹ ਬਰੀਕ ਆ ਝੋਟੀ ਦੇ ਕਰਾ ਦਰਸ਼ਨ ਆ ਕੁਆਲਿਟੀ।
ਨੋਕ ਵਾਲਾ ਥਣ, ਬਰੀਕੀਆਂ ਕਾਲੀਆਂ, ਨਿੱਕੇ ਨਿੱਕੇ ਭਾ
ਆਹ ਚੀਜ਼ਾਂ ਵੇਖੋ, ਜੈਡ ਬਲੈਕ ਕਾਲੀ। ਲਓ ਜੀ, ਭਾਅ ਅੱਜ ਨਾ ਉੜਦੀਆਂ ਵਾਲੇ ਕਰਨੇ ਆ, ਉੜਦੀਆਂ ਵਾਲੇ।
ਮਾਰਾ। ਅੱਜ ਤੇ ਉਹ ਕੰਮ ਹੋਣਾ, ਉਡਾਤੀਆਂ।
ਇਹ ਐ ਖੜੀ ਆ ਜਿਵੇਂ ਨਾ ਵਿਸਾਖੀ ਦੀਵਾਲੀ ਦੀ ਮੰਡੀ ਜਾਂਦੀਆਂ ਝੋਟੀਆਂ ਝਾਟੀਆਂ ਖੜਦੀਆਂ ਹੁੰਦੀਆਂ।
ਮੰਨਣ ਵਾਲੀ ਗੱਲ ਹੈ ਸਰਪੰਚ ਜੀ।
ਇਹ ਡੰਗ ਦੀ ਆ ਕੋਈ, ਅਜੇ ਲਾਈਆਂ ਹੀ ਆ ਝੋਟੀਆਂ ਜੇ।
ਦੁੱਧ ਕਿੰਨਾ ਸਰਪੰਚ ਜੀ?
ਦੁੱਧ ਜਿਹੜੀ ਅੱਜ ਦੀ ਡੇਟ ਵਿੱਚ ਚੋਲਾ ਝੋਟੀ ਕੋ ਚੌਦਾਂ ਕਿਲੋ ਡੱਬੇ ਮਾਰਮਾ ਦੁੱਧ ਹਾਜ਼ਰ ਹੈ। ਚਾਰ ਦੰਦ ਰੀਜਨਲ, ਚੌਦਾਂ ਕਿਲੋ।
ਚੌਦਾਂ ਚੌਦਾਂ ਕਿਲੋ। ਲਓ ਜੀ,
ਪਹਿਲਾ ਸੂਆ ਝੋਟੀ ਦੁੱਧ ਪੰਦਰਾਂ ਪਲੱਸ ਦਊਗੀ ਆਰਾਮ ਨਾਲ।
ਮੈਂ ਨਾ ਪਲੂਣ ਝੋਟੀ ਚਾਰ ਦੰਦ, ਚੌਦਾਂ ਕਿਲੋ, ਪੰਦਰਾਂ ਕਿਲੋ ਦੀ ਓਟ ਤੇ ਝੋਟੀ ਦੇਵਾਂਗੇ ਤੇ ਭਾਅ ਅੱਜ ਫਿਰ
ਬਸ ਜਾਣ ਹੀ ਦੇਣੀ ਆ ਬਸ।
ਅੱਜ ਜਾਣ ਹੀ ਦੇਣੀਆਂ ਨੇ। ਕਿੰਨੇ ਦੀ?
ਭਾ ਛੋੜਾ ਜਿਹਾ ਕਰੀਏ ਹਨਾ, ਵਾਧਾ ਕਰਾਂਗੇ। ਲੇਵਾ ਵੇਖ ਝੋਟੀ ਦਾ, ਪਹਿਲਾਂ ਇਹਨੂੰ ਵਿਖਾ ਲਈ ਚੀਜ਼ਾਂ ਵਿਖਾ ਆ ਵੀ ਵਿਖਾ, ਦਰਸ਼ਨ ਕਰਾ ਜਰਾ ਕੇ ਜਰਾ ਚੀਜ਼ਾਂ ਵਿਖਾ ਜਰਾ।
ਮੈਂ ਨਾ ਮੈਂ ਨਾ ਆਹ ਚੀਜ਼ਾਂ ਜਿਹੜੀਆਂ ਜਿਹੜੀਆਂ ਨਹੀਂ ਲੱਗਦੀਆਂ, ਨਹੀਂ ਲੱਗਦੀਆਂ, ਨਹੀਂ ਲੱਗਦੀਆਂ ਸਰਪੰਚ ਜੀ, ਪਰ ਆਹ ਚੀਜ਼ਾਂ ਨਹੀਂ ਲੱਗਦੀਆਂ।
ਮਈਆਂ ਇਹ ਵੀ ਚਲੋ ਬੜੀਆਂ ਲਿਆਉਂਦੇ ਆ।
ਮੈਂ ਨਾ ਜਿੰਨੀ ਸਿਫਤ ਉਨੀ ਥੋੜ੍ਹੀ।
ਇਹ ਨੀਆਂ ਵੇਖ ਕਿੱਡੀਆਂ ਮਜ਼ਬੂਤ ਬਣਾਈਆਂ ਨੀ ਇਹ।
ਮੈਂ ਨਾ ਜੇ ਨਹੀਂ ਮਜ਼ਬੂਤ ਹੈ ਤਾਂ ਤੁਹਾਨੂੰ ਪਤਾ ਫਿਰ ਲੈਂਟਰ ਤੇ ਆਪੇ ਪੈਂਦਾ ਪੈਂਦਾ ਜੇ ਨਹੀਂ ਮਜ਼ਬੂਤ।
ਇਹ ਤੇਰਾਂ ਦੇ ਵਾਰ ਵਾਲੀਆਂ ਵਾ ਸਾਰੀ।
ਸਹੀ ਗੱਲ ਹੈ। ਕਿੰਨੇ ਦੀ? ਕਿੰਨੇ ਦੀ?
ਨਿੱਕੇ ਨਿੱਕੇ ਮੁੱਲ ਕਰਨੇ ਆ ਤੇ ਡੇਢ ਦੀ ਦੇ ਦਈਏ ਯਾਰ।
ਭੁਲੇਖਾ ਨਹੀਂ ਲੱਗਾ ਕਿਤੇ?
ਹੈਂ,
ਭੁਲੇਖਾ ਨਹੀਂ ਲੱਗਾ?
ਭੁਲੇਖਾ ਨਹੀਂ ਲੱਗਾ। ਡੇਢ ਕਿਹਾ, ਇੱਕ ਲੱਖ ਤੇ ਪੰਜਾਹ ਹਜ਼ਾਰ।
ਡੇਢ ਪੰਜਾਹ ਹਜ਼ਾਰ ਰੁਪਈਆ ਡੇਢ ਕਿਹਾ ਮੈਂ, ਮੈਂ ਝੋਟੀ ਦੇ ਵੱਧ ਵੱਧ ਦੀ ਆ।
ਹਾਂਜੀ, ਡੇਢ ਕਿਹਾ ਜੀ ਮੈਂ। ਝੋਟੀਆਂ ਚਲੋ ਆਪਾਂ ਵੀ ਵੇਚਦੇ ਹਾਂ ਇਸੇ ਦੇ ਇਸੇ ਤਰੀਕੇ ਦੀਆਂ ਝੋਟੀਆਂ, ਦੋ ਸਵਾ ਦੋ ਦੀ ਆਪਾਂ ਵੀ ਵੇਚਦੇ ਹਾਂ, ਪਰ ਛੋਟੇ ਛੋਟੇ ਭਾਅ ਦੇਣੇ ਆ।
ਹਾਂਜੀ ਹਾਂਜੀ ਹਾਂਜੀ
ਇਹ ਇਹ ਗਿਫਟ ਹੀ ਦੇਣੇ ਆ ਵੀਰਾਂ ਨੂੰ, ਪਰ ਨਗੀਨੇ ਆ ਚੀਜ਼ਾਂ।
ਹੋ ਜੂ ਮਾਨਦਾਨ।
ਮਾਨਦਾਨ ਕੀ ਆਹ ਵੇਖ ਲਓ, ਜੇ ਕੋਈ ਕਰਾਏਗਾ, ਜੇ ਸ਼ੌਂਕੀ ਬੰਦਾ ਲਏ। ਆਹ ਚੀਜ਼ਾਂ ਵੇਖ ਝੋਟੀ ਦੇ ਦਰਸ਼ਨ ਥੱਲਿਓਂ ਕਰਾ, ਅੱਜ ਮੇਰੇ ਤੇ ਕੈਮਰਾ ਘੱਟ ਮਾਰ।
ਲਓ ਜੀ, ਝੋਟੀ ਦੇ ਮਾਰ।
ਝੋਟੀ ਦੇ ਮਾਰ ਵੇਲਾ ਐ ਖੜੀ, ਕੋਈ ਅੱਗੋਂ ਧੱਕ ਕੇ ਮਹੀਂ ਨਹੀਂ ਪਿੱਛੇ ਕਰਨੀ ਪੈਂਦੀ।
ਸਹੀ ਸਹੀ ਗੱਲ, ਸਹੀ ਗੱਲ ਆ।
ਇਹ ਫੇਸ ਕੁਆਲਿਟੀ ਵਿਖਾ ਦੇ ਝੋਟੀ ਦੀ,
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਝੋਟੀ ਟੌਪ ਆ, ਡੇਢ ਲੱਖ ਮੁੱਲ ਆ ਤੇ ਛੋੜ ਖੁੱਲੀ ਕਰ ਦੇਣਗੇ।
ਜੈਡ ਬਲੈਕ ਜਾਮਣ ਵਰਗੀ ਕਾਲੀ ਆ, ਪਤਲੀ ਚਮੜੀ।
ਹੋ ਜੂ ਮਾਨਦਾਨ ਸਰਪੰਚ ਜੀ?
ਆ ਵੇਖੋ ਇਧਰ, ਇਹ ਕਾਗਜੀ ਨਿੰਬੂ।
ਮਾਨਦਾਨ
ਮਾਣ ਤਾਂ ਤੇ ਕਰਾਂਗੇ, ਕਰ ਦਾਂਗੇ।
ਕਿੰਨਾ ਕਰ ਦੋਗੇ?
ਆਹ ਚੀਜ਼ਾਂ ਵਿਖਾ ਦੂੰ। ਜੇ ਜੇ ਇੱਥੇ ਆਣ ਕੇ ਉੱਨੀ ਦੀਆਂ ਨਾ ਚੌਵੀ ਜਾਪਣਗੀਆਂ, ਸਤਾਰਾਂ ਨਹੀਂ ਜਾਪਣਗੀਆਂ।
ਸਹੀ ਗੱਲ ਹੈ, ਮੇਰੇ ਕੋਲ ਪੁਆਇੰਟ ਬਹੁਤ ਚੰਗੀ ਲੱਗੀ।
ਇਹ ਕਈ ਬਹਿ ਕੇ ਵਿਖਾ ਦੇ ਅਗਲਾ ਇੱਥੇ ਥਣ ਲੇਵਾ ਵਿਖਾ ਦੇ ਝੋਟੀ ਦੇ ਦਰਸ਼ਨ ਵੀਰਾਂ ਨੂੰ, ਕੋਈ ਸ਼ੱਕ ਨਾ ਰਹੇ ਝੋਟੀਆਂ ਦਾ ਕੋਈ
ਲਓ ਜੀ, ਲਓ ਜੀ, ਚੈੱਕ ਕਰੋ, ਚੈੱਕ ਕਰੋ, ਚਾਰ ਚਫੇਰਾ ਕਰੀ ਚੈੱਕ ਕਰੋ। ਮੇਰੇ ਕੋਲ ਪੁਆਇੰਟ ਦੋ ਦੀ, ਦੋ ਦੀ ਪੈਪ।
ਕਰਾ ਦੇ ਨਾ ਕਿ ਲੇਵਾ ਗਾੜੀ ਨਹੀਂ ਹੈਗਾ, ਪਿੱਛੇ ਹੈਗਾ। ਵੇਖ,
ਲਓ ਜੀ, ਲਓ ਜੀ, ਡੇਢ ਡੇਢ ਮਾਨ
ਇਹ ਆਪ ਲਈ ਦੀਆਂ ਦਵਾ ਹਰਿਆਣੇ ਦੇ ਦੋ ਸਵਾ ਦੋ ਢਾਈ ਦੀਆਂ।
ਕਿੰਨਾ ਕਰ ਦੋਗੇ ਮਾਨ?
ਕਰ ਦਾਂਗੇ ਮਾਨ, ਜਦੋਂ ਵੀ ਕੋਈ ਆਖੇਗਾ ਨਾ ਸ਼ੌਂਕ ਨਾਲ ਦੇ ਦਾਂਗੇ ਮਾਨ।
ਪੰਜ ਹਜ਼ਾਰ ਛੱਡ ਦੋਗੇ?
ਉਹ ਕਰ ਦਾਂਗੇ ਮਾਨ ਜਦੋਂ ਕਹਿ ਤਾ ਕਰਾਂਗੇ, ਕਰਾਂਗੇ ਛੋੜ।
ਪੰਜ ਹਜ਼ਾਰ ਛੋੜ, ਇੱਕ ਪੰਤਾਲੀ ਦੀ ਝੋਟੀ।
ਪਰ ਝੋਟੀ ਝੋਟੀ ਚਲੋ ਕਰ ਨਹੀਂ ਵੇਚਾਂਗੇ ਹੈ। ਝੋਟੀ ਡੇਢ ਲੱਖ ਦੀ ਆ, ਚਲੋ ਤੁਸੀਂ ਕਹੀ ਜਾਣੇ ਧੱਕੇ ਨਾਲ, ਚਲੋ ਕਰ ਦਾਂਗੇ ਮਾਨਦਾਨ ਝੋਟੀ।
ਹਾਂਜੀ, ਚਲੋ
ਇਹ ਵੀ ਨਹੀਂ ਗੱਲ ਹੈਗੀ ਜੇ ਕਈ ਵੀਰ ਭਰਾ ਸੋਚਦੇ ਨੇ ਯਾਰ ਵੀ ਵੀਡੀਓ ਫੇਕ ਬਣਾਉਣ ਡੇ ਆ, ਵੀ ਇਹ ਵੇਚ ਕੇ ਫਿਰ ਵੀਡੀਓ ਪਾਉਂਦੇ ਆ।
ਹਾਂਜੀ ਹਾਂਜੀ
ਕੋਈ ਵੀ ਜੀ ਝੋਟੀ ਜੇ ਨਾ ਸ਼ੁੱਕਰਵਾਰ ਆ ਨਾ ਸ਼ਨੀਵਾਰ, ਭਲਕੇ ਭਲਕੇ ਦੇ ਦਸ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਮਰਜ਼ੀ ਆਣ ਕੇ ਖੜ ਸਕਦਾ।
ਜਦੋਂ ਮਰਜ਼ੀ ਕਰੇ, ਸਹੀ ਗੱਲ ਹੈ।
ਠੀਕ ਹੈ ਜੀ, ਜੇ ਵੀਡੀਓ ਅੱਜ ਪੈ ਗਈ ਤਾਂ ਕਹਿ ਨਹੀਂ ਸਕਦੇ, ਜੇ ਕੱਲ ਵੀਡੀਓ ਪਈ ਤੇ ਫਿਰ ਕੱਲ ਤੱਕ ਜਿਹੜਾ ਮਰਜ਼ੀ ਖੜ ਸਕਦਾ, ਸ਼ਾਰਟ ਅੱਜ ਲੱਗ ਜਾਣਾ।
ਕੱਲ ਲਓ ਜੀ, ਮਾਨਤਾਨ ਫੁੱਲ। ਅੱਗੇ ਦੋ ਨੰਬਰ ਤੇ ਆ ਗਈ।
ਇਹਦੇ ਦਹੇ ਆ ਨਾਗਰ ਕੀ ਕਾਲੀ ਪੁੱਛਾਂ ਵਿਖਾ ਪਹਿਲਾਂ।
ਲਓ ਜੀ,
ਇਹ ਲੋਕ ਇਹ ਆ ਪੂਛ ਦੀ ਬੜੀ ਕੰਮ ਚੱਲਣ ਡਿਆ ਨਾ ਅੱਜ ਕੱਲ੍ਹ, ਇਹ ਬਰੀਡਾਂ ਵਾਲਾ ਵੇ ਆਹ ਟ੍ਰੈਂਡ ਹੋ ਗਿਆ।
ਹਾਂਜੀ ਹਾਂਜੀ, ਟ੍ਰੈਂਡ ਹੋ ਗਿਆ ਭਾਜੀ, ਪਰ ਟ੍ਰੈਂਡ ਨਹੀਂ ਆ, ਇਹ ਚੀਜ਼ਾਂ ਮੌਕੇ ਤੇ ਹਾਜ਼ਰ ਨੇ।
ਇੱਧਰ ਵੇਖੀ ਆਹ ਆ ਆ ਆ ਆ ਗਈ ਆ
ਮੈਂ ਨਾ ਨਾਗਰੀ ਨੂੰ ਕਹਿੰਦੇ, ਨਾਗਰੀ ਜਿਹੜਾ ਵਲ ਨਹੀਂ ਪੈਂਦੇ, ਉਹ ਚੀਜ਼ਾਂ ਨੇ।
ਤੇ ਵਿਖਾ ਦੇ ਇਹਦੀ ਫੇਸ ਕੁਆਲਿਟੀ ਤੇ ਨਾੜਾਂ ਆਰਡਰ ਇਹਦੀਆਂ ਵੀ ਵਿਖਾ ਦੇ।
ਲੈ ਖੋਲ ਜੋਣਾ
ਅੱਜ ਨਾ
ਆ, ਛੋਟਾਂ ਹੀ ਹੋਣੀਆਂ ਨੇ।
ਛੋਟਾ ਕੀ ਹੋਣੀਆਂ, ਜਿਵੇਂ ਕੰਧ ਤੇ ਵਾਰ ਨਹੀਂ ਦਿੱਤੇ ਹੁੰਦੇ ਫੀਤੇ ਦੇ ਮਿਣ ਮਿਣ ਕੇ, ਫੀਤਾ ਮਾਰ ਮਾਰ ਕੇ ਐਵਾਂ ਲੇਵਾ ਵਾ ਥਣ ਝੋਟੀਆਂ ਦੇ।
ਹਾਂਜੀ, ਲਓ ਜੀ, ਫੇਸ ਕੁਆਲਿਟੀ ਚੈੱਕ ਕਰੋ। ਹਾਂਜੀ, ਲਓ ਜੀ, ਪਹਿਲਾ ਸੂਆ ਆ ਗਿਆ।
ਅੱਜ ਕਰਾ ਦੇ ਦਰਸ਼ਨ ਝੋਟੀਆਂ ਦੇ।
ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਫਾੜੀ ਵਾਲਾ ਅਡਰ ਆ ਗਿਆ, ਬਿਲਕੁਲ ਫਿਟਿੰਗ ਵਾਲਾ, ਕੋਈ ਮਿਸਟੇਕ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਡਰ ਬਿਲਕੁਲ ਫਿਟਿੰਗ ਵਾਲਾ ਵਾ। ਪਹਿਲਾ ਸੂਆ, ਨਹੀਂ ਜੰਮ ਰਹੀਆਂ ਝੋਟੀਆਂ। ਬਾਕੀ ਕਾਗਜ਼ੀ ਨਿੰਬੂ ਵਰਗੀ ਫੇਸ ਕੁਆਲਿਟੀ ਚੈੱਕ ਕਰ ਲੈ, ਹਿੱਕਾਂ ਪਤਲੀਆਂ ਪਤਲੀਆਂ, ਬਿਲਕੁਲ ਬਰੀਕੀਆਂ। ਮੈਂ ਨਾ ਠੀਕ ਹੈ ਨਾ ਸੁਪਨਾ? ਓਕੇ, ਚੱਲ ਤੋਰ ਦੇ ਫਿਰ। ਲਓ ਜੀ, ਲੰਬੀ ਲੰਬੀ ਸੋਹਣੀ ਸੁਨੱਖੀ ਝੋਟੀ, ਚਾਰ ਦੰਦ, ਇਹ ਵੀ ਚਾਰ ਦੰਦ ਜੋ, ਤੇ ਪਹਿਲਾ ਸੂਆ।
ਚਾਰ ਦੰਦ ਵੀਰ, ਚਾਰ ਦੰਦ
ਤੇ ਜੇ ਥਾਂ ਦੀ ਗੱਲ ਕਰ ਲਈਏ, ਨੋਕ ਵਾਲਾ ਥਣ ਆ ਗਿਆ। ਲਓ ਜੀ, ਨੋਕ ਵਾਲਾ ਥਣ ਆ ਗਿਆ। ਬਾਕੀ ਚਵਾ ਜਿਹੜਾ ਬਾਈ ਨਾਲ ਤੈਨੂੰ ਪਤਾ ਸੌ ਚੋਂ ਸੌ।
ਵਿੱਤੀਆਂ ਵਿਖਾ ਦੇ ਕਿੱਥੇ ਕਿੱਥੇ ਖੜੀਆਂ।
ਲਓ ਜੀ, ਅੱਜ ਅੱਜ ਵਿਥੀਆਂ ਵਿਖਾਉਣੀਆਂ, ਅੱਜ ਕੋਈ ਮਤਲਬ ਇੰਨਾ ਸ਼ੌਂਕ ਤੌਰ ਨਹੀਂ ਵੀਡੀਓ, ਮਤਲਬ ਅੱਜ ਬ੍ਰਾਂਡ ਹੀ ਵਿਖਾਉਣੀ ਜਿਹਨੂੰ ਬ੍ਰਾਂਡਡ ਆਂਦੇ ਆ। ਚੜ੍ਹ ਤੋਂ ਚੜ੍ਹ, ਜੇ ਪਹਿਲੀ ਵਿਖਾ ਲਈ ਤੁਹਾਨੂੰ ਉਹ ਵੀ ਚੜ੍ਹ, ਤੇ ਜੇ ਦੂਜੀ ਵਿਖਾ ਲਈ ਉਹ ਵੀ ਚੜ੍ਹ।
ਮੈਂ ਨਾ ਇਹਦੀ ਆ ਵੇਖ ਲੈ ਵੀ ਕਹਿ ਦੇ ਨਾ ਵੀਰੇ ਫੁੱਟ ਦੀ ਵਿੱਥੀ ਨਹੀਂ ਆ, ਫੁੱਟ ਦੀ ਵਿੱਥੀ ਨੇ ਵੀ ਵੱਧ ਕੰਮ ਆ ਵੇ।
ਮੰਨਣ ਵਾਲੀ ਗੱਲ ਆ।
ਜਿੰਨੀ ਉੱਤੋਂ ਚੌੜੀ ਆ ਨਾ ਉਹਨਾਂ ਥੱਲੋਂ ਲੇਵਾ ਚੌੜਾ ਦਾ।
ਹਾਂਜੀ, ਥੱਲਿਓਂ ਲੇਵਾ ਚੌੜਾ, ਸੋਹਣੀ ਸੁਨੱਖੀ।
ਸੋਹਣੀ ਸੁਨੱਖੀ ਜੱਟ।
ਦੁੱਧ ਕਿੰਨਾ ਸਮਝੀ ਇਹਦੇ?
ਦੁੱਧ ਇਹਦੇ ਕੋਈ ਚੌਦਾਂ ਕਿਲੋ, ਚੌਦਾਂ ਕਿਲੋ ਡੱਬੇ ਨਾਲ ਤਸੱਲੀਆਂ ਕਰਾ ਕੇ ਖੜੇ ਤੇ ਆਰਡਰ ਵਿਖਾ ਦੇ ਝੋਟੀ ਦੇ ਅੱਗੋਂ ਪਿੱਛੋਂ ਸਾਰੇ ਦਰਸ਼ਨ ਕਰਾ ਦੇ ਕਰੇ।
ਚੌਦਾਂ ਕਿਲੋ, ਬਿਲਕੁਲ ਡੱਬੇ ਨਾਵਾ। ਲਓ ਜੀ, ਇੱਥੋਂ ਚੈੱਕ ਕਰੋਗੇ, ਇੱਥੋਂ ਚੈੱਕ ਕਰ ਲੈ, ਮਤਲਬ ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ। ਤੇ ਜੇ ਸ਼ਾਮਾਂ ਦੇ ਚਾਰ ਵੱਜ ਗਏ ਤਾਂ ਸਮਝ ਲਓ ਵੀ ਫੁੱਟਬਾਲ ਵਾਂਗੂ ਪੈਰ ਰੱਖ ਕੇ ਉੱਤੇ ਚੜ੍ਹ ਜਾਓ ਝੋਟੀ ਦੇ ਭਾਵੇਂ। ਲਓ ਜੀ, ਟੌਪ ਕਲਾਸ। ਕਿੰਨੇ ਦੀ ਦੇ ਦੇਣੀ ਇਸ?
ਇਹ ਮੈਨੂੰ ਐ ਲੱਗਦੀ ਹੈ ਜਿਵੇਂ ਵੀਰ ਇਹ ਮੈਂ ਪਿੱਛੋਂ ਦੀ ਚੁੰਨੀ ਤਿਆਰ ਕਰਨੀ ਵਾਲੀ ਤੇ ਲੇਵਾ ਹੀ ਦੋ ਦੋ ਫੁੱਟ ਗੁਰੂਆ ਪਿੱਛੇ ਲਈ ਪੈਂਦੀ।
ਸਹੀ ਗੱਲ ਆ, ਪਿੱਛੇ ਲਈ ਪੈਂਦੀ ਹੈ
ਇਹਦਾ ਮਈਆਂ ਅਸੀਂ ਵੀ ਬੜੀਆਂ ਲਿਆਂਦੀਆਂ ਕਰਮਾਂ ਨੇ ਵੇ, ਰੱਬ ਨੇ ਰੰਗ ਭਾਗ ਵੇ ਲਾਏ ਨਾ।
ਰਾਗ, ਸਹੀ ਗੱਲ ਹੈ।
ਇਹ
ਇਹ ਵੀ ਕੋਈ ਆਪਣਾ ਮਿੱਤਰ ਆ, ਨੇ ਭੇਜੀਆਂ ਨੇ ਫੋਨ ਤੇ ਹੀ।
ਹੁਣ ਤੇ ਰੰਗ ਭਾਗ ਵੇ ਲਾਏ ਝੋਟੀਆਂ ਨੂੰ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਕਿੰਨੇ ਦੀ ਦੇ ਦੇਣੀ ਸਮਝੀਏ?
ਇਹ ਤਾਂ ਛੋਟਾ ਜਿਹਾ ਮੁੱਲ ਕਰਨਾ ਡਾਉਣੀ ਹੈ, ਗਿਫਟ ਹੀ ਦੇਣਾ ਹੀ ਹੈ,
ਕਿੰਨੇ ਦੀ ਦੱਸੋ?
ਗਿਫਟ ਹੀ ਦੇ ਦਈਏ ਜਾਂ ਮੁੱਲ ਇੱਕ ਲੱਖ ਬੱਤੀ ਹਜ਼ਾਰ ਰੁਪਏ ਦੀ, ਤੀਹ ਦੀ ਦੇ ਦਾਂਗੇ ਯਾਰ।
ਗਿਫਟ ਹੀ ਬਸ। ਲਓ ਜੀ, ਇੱਕ ਲੱਖ ਬੱਤੀ ਹਜ਼ਾਰ ਤੀਹ ਦੀ,
ਲੇਖ ਤੋਹਫਾ ਹੀ ਉਹ ਨਜਾਇਜ਼ ਰੇਟ ਦਾ ਹਜ਼ਾਰ ਹੋਰ ਕਰ ਦਾਂਗੇ, ਅਠਾਈ ਦੀ ਜਾਂਦੇ।
ਇੱਕ ਹਜ਼ਾਰ ਰੁਪਇਆ ਛੋੜ ਕਰ ਦਿਓ ਸਰਪੰਚ ਜੀ, ਅਠਾਈ ਦੀ ਜਾਣ ਦਿਓ। ਲਓ ਜੀ, ਅਠਾਈ ਦਾ ਸਪੈਸ਼ਲ ਨਗ।
ਅੱਜ ਇਹ ਇਹ ਭਾਅ ਨਹੀਂ ਜੇ ਲੱਭਣੇ ਤੇ ਇਹੋ ਜਿਹੀਆਂ ਝੋਟੀਆਂ ਨਹੀਂ ਜੇ ਲੱਭਣੀਆਂ ਅਡਰ ਕੁਆਲਿਟੀ ਵਾਲੀਆਂ।
ਆਰਡਰ ਇਹਦਾ ਵਿਖਾ ਦੇ ਕਰੀ ਅਜੇ ਪਸਮੂ, ਅਜੇ ਹੋਰ ਹੀ ਕੁਝ ਬਣ ਜੂਗੀ।
ਲਓ ਜੀ, ਪਸਮਾ ਕੇ ਥਣ ਜਿਹੜਾ ਲੰਬਾ ਲੰਬਾ ਜਿਹੜਾ ਗਾਜਰ ਥਣ ਸੁੰਬਾ, ਇੱਧਰ ਸੁੰਬਾ ਜੋ, ਇੱਧਰ ਸੁੰਬਾ ਤੇ ਇੱਧਰ ਗਾਜਰ।
ਅੱਗੋਂ ਵੀ ਵਿਖਾ ਦੇ ਲੇਵਾ ਝੋਟੀਆਂ ਦੇ, ਦਰਸ਼ਨ ਕਰਾ ਦੇ, ਦਰਸ਼ਨ ਕਰਾ ਦੇ।
ਲਓ ਜੀ, ਟੌਪਰ ਚਵਾ ਸੌ ਤੇ ਸੌ ਹੀ।
ਮੈਂ ਨਾ ਅੱਜ ਦਰਸ਼ਨ ਕਰਾ ਦੇ ਝੋਟੀਆਂ ਦੇ। ਜਿਹੜਾ ਜੋੜਾ ਲੈ ਗਿਆ ਨਾ ਸਤਾਈ ਅਠਾਈ ਕਾ ਦੁੱਧ ਭਰਾਉਣਗੇ ਇਹਦੇ, ਅਗਲੇ ਸੂਏ ਨੂੰ ਇਹ ਵੀਹ ਵੀਹ ਕਿਲੋ ਦੀਆਂ ਮਾਲਕਾਂ ਨਾਲ ਮੰਨਣਾ।
ਲਓ ਜੀ, ਇੱਕ ਅਠਾਈ ਦੀ ਅੱਜ ਆਫਰਾਂ ਖੁੱਲੀਆਂ ਨੇ ਤੇ ਮਗਰ ਕੱਟੀ।
ਇੱਕ ਅਠਾਈ ਦੀ, ਮਗਰ ਕੱਟੀ, ਮਗਰ ਕੱਟੀ।
ਲਓ ਜੀ, ਅੱਜ ਡਬਲ ਡਬਲ ਫਾਇਦਾ। ਤੇ ਆਹ ਕਿੰਨੇ ਦੀ ਹੈ ਸਰਪੰਚ ਜੀ, ਇਹਦਾ ਵੀ ਵੇਖੀਏ।
ਇਹ ਵੀ ਇਹ ਸੁਪਰ ਸਟਾਰ ਦਾ ਕੱਦ ਵੇਖ ਲਓ, ਮੇਰੇ ਮੋਢੇ ਮੋਢੇ ਜਿੱਡੀ ਆ।
ਲਓ ਜੀ, ਫੁੱਲ ਸਾਈਜ਼, ਇਹ ਸਿੰਗਲ ਹੱਡੀ ਆ ਗਈ।
ਖੋਲ ਜੋ ਬਣਾ ਵੀ।
ਤੇ ਜੇ ਅਡਰ ਦੀ ਗੱਲ ਕਰ ਲਈਏ ਵੀ ਮਤਲਬ ਪੰਦਰਾਂ ਤੋਂ ਪਲੱਸ ਵਾਲੀ ਹੋਊਗੀ ਇਹਦੀ।
ਅੱਜ ਨਾ ਅੱਜ ਮਿਣ ਮਿਣ ਕੇ ਅੱਜ ਐਡਰਾ ਵਿਖਾ ਲੈ ਬਿਨਾਂ ਥਣਾ, ਮੈਨੂੰ ਮਈਆਂ ਦਾ ਤੇ ਪਤਾ ਨਹੀਂ, ਲੇਵੇ ਵਿਖਾ ਦੇ ਕੀ ਚੀਜ਼ਾਂ ਲੱਗੀਆਂ ਜੀ,
ਲਓ ਜੀ, ਲੇਵੇ ਚੈੱਕ ਕਰ ਲਏ, ਮਿਲਕ ਵੈਨ ਚੈੱਕ ਕਰ ਲਏ, ਕੋਈ ਮਤਲਬ ਬਰੀਕੀਆਂ ਕੋਈ ਚੈੱਕ ਕਰ ਲਏ।
ਜੱਤੀਆਂ ਚੈੱਕ ਕਰ ਲੈ।
ਸੌ ਚੋਂ ਸੌ ਚੋਂ ਇੱਕ ਸੌ ਵੀਹ ਪਰਸੈਂਟ ਹੋਣਗੀਆਂ, ਸੌ ਚੋਂ ਨੱਬੇ ਪਰਸੈਂਟ ਨਹੀਂ ਨਿਕਲਦੀਆਂ। ਲਓ ਜੀ, ਫਿਟਿੰਗ ਵਾਲਾ ਅਡਰ, ਨੋਕ ਵਾਲਾ ਥਣ ਆ ਗਿਆ, ਪਿੱਠ ਪੁੜਾ ਓਕੇ ਜਿਹਨੂੰ ਕਹਿੰਦੇ ਨੇ, ਤਿੰਨ ਫੁੱਟ ਚੌੜੀ।
ਮੂੰਹ ਨਿੰਮਣ ਚੱਕ ਕੇ ਮੂੰਹ ਢੱਕ ਕੇ
ਜਾਣਦੇ ਜਾਣਦੇ ਪੁੱਤਰ ਜਾਣਦੇ। ਲਓ ਜੀ, ਫਿਟਿੰਗ ਵਾਲਾ ਅਡਰ। ਲਓ ਜੀ, ਤੁਰਨਾ ਵੀ ਔਖਾ ਜੇ ਝੋਟੀ ਦੇ ਚਾਰ ਵੱਜਦੇ ਸਾਰ, ਜਿਹੜਾ ਚਾਰ ਵੱਜਣਗੇ ਝੋਟੀ ਆਪਣਾ ਆਪ ਕੋਈ ਦਿਖਾਲੂਗੀ।
ਨਹੀਂ ਅੰਦਰ ਨੂੰ ਥੋੜਾ ਉਹ ਫੜ, ਮੈਂ ਬਾਹਰ ਨੂੰ
ਕਿਉਂ ਸਰਪੰਚ ਜੀ?
ਵੱਡੀ ਵੇਲਾ ਕਿੰਨਾ ਹੀ ਆ,
ਵੱਡੀ ਫੁੱਲ ਸਾਈਜ਼ ਜਿਹਨੂੰ ਫੁੱਲ ਕਹਿੰਦੇ ਆ।
ਫੁੱਲ ਫੁੱਲ ਜਿਹਨੂੰ ਫੁੱਲ।
ਸਹੀ ਗੱਲ ਹੈ ਜੀ, ਨਹੀਂ ਲੱਭਦੀਆਂ ਹਾਰੀ ਸਾਰੀ ਝੋਟੀਆਂ। ਮਤਲਬ ਝੋਟੀ ਜਿਹੜੀ ਵੀ ਤਿੰਨੇ ਝੋਟੀਆਂ ਜਿਹੜੀਆਂ ਟੌਪ ਕਲਾਸ ਆ। ਬੰਦੇ ਵੀਰ ਬੰਦੇ, ਗਰਮੀ ਬਹੁਤ ਹੈ ਬਾਹਰ ਤੇ ਧੁੱਪ ਧਾਪ ਵੀ ਵਧੀਆ।
ਜੱਤੀਆਂ ਵਿਖਾ ਦੇ ਝੋਟੀਆਂ ਨੂੰ ਕਿਹੜੀਆਂ ਲੱਗੀਆਂ, ਥਣ ਵਿਖਾ ਦੇ ਕਿਹੜੇ ਲੱਗੇ ਆ।
ਲਓ ਜੀ, ਥਣ ਜਿਹੜਾ ਬਿਲਕੁਲ ਨੋਕ ਵਾਲਾ ਲੱਗਾ ਜੋ।
ਅੱਜ ਇੱਕੋ ਸੱਚੇ ਦਾ ਇੱਕੋ ਕੰਪਨੀ ਦਾ ਮਾਰ ਕੇ ਦਾ ਮਾਲ ਆ ਜਾਂਦਾ, ਜਿਹਦਾ ਆਪ ਘੱਟ ਘੱਟ ਚੀਜ਼ਾਂ ਲਈਆਂ ਨੇ।
ਅੱਜ ਜਿਹੜਾ ਜਿੱਦਾਂ ਮਤਲਬ ਬੰਦਾ ਲੈਣ ਨਹੀਂ ਜਾਂਦਾ, ਜਿਹਦਾ M R F, J K company, ਸੀਏਟ, ਹਾਂਜੀ ਹਾਂਜੀ, ਇਹ ਮਤਲਬ ਇੱਕੋ ਬ੍ਰਾਂਡ ਆ ਐਮ ਆਰ ਐਫ।
ਜੇ ਕੇ ਸੀਡਸ ਹੋ ਗਿਆ। ਇਹ ਇਹ ਵੀ ਨਾਗਰ ਕੀ ਕਾਲੀ ਤੇ ਲੇਵਾ ਵਿਖਾ ਦੇ ਇਹਦਾ।
ਲਓ ਜੀ, ਲੇਵਾ ਚੈੱਕ ਕਰ ਲਏ ਕੋਈ, ਗਾੜ ਪਛਾੜ ਗਾੜ ਪਛਾੜ ਚੈੱਕ ਕਰਾ ਦਿੰਦੇ ਤੁਹਾਨੂੰ। ਲਓ ਜੀ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ, ਦੋ ਦਾ ਪੈ ਵੀ। ਲਓ ਜੀ,
ਇਹ ਵੀ ਜਿੰਨੀ ਉੱਤੋਂ ਚੌੜੀ ਉਨੀ ਥੱਲੇ ਵੇਖ ਲਾ, ਇਹ ਥਣ ਵੇਲਾ ਕਮਾਲ, ਥੱਲੇ ਬਹਿ ਕੇ ਵਿਖਾ ਵੀ ਚੱਡੇ ਨੇ ਦਰਸ਼ਨ ਕਰਾ। ਅੱਜ ਮੇਰੇ ਤੇ ਨਾ ਕੈਮਰਾ ਮਾਰ ਅੱਜ ਆ ਵੀਰ ਭਰਾ ਸਾਰੇ ਜਾਂਦੇ ਮਈਆਂ ਦੇ ਮਾਰੇ, ਇਹ ਬਾਰ-ਬਾਰ ਨੇ ਨਗੀਨੇ ਨਹੀਂ ਆਉਣੇ, ਨਹੀਂ ਆਉਣੇ ਬਾਰ-ਬਾਰ ਨਗੀਨੇ ਨਹੀਂ ਆਉਣੇ।
ਲਓ ਜੀ, ਅੱਜ ਨਹੀਂ ਮਾਰਦੇ ਮਈਆਂ ਦੇ ਨਹੀਂ ਆਉਣੇ, ਨਹੀਂ ਆਉਣੇ, ਨਹੀਂ ਆਉਣੇ ਸਰਪੰਚ ਜੀ, ਨਹੀਂ ਆਉਣੇ। ਨਾੜਾ ਬਿਜਲੀ ਘਰ। ਲਓ ਜੀ, ਬਿਜਲੀ ਘਰ ਬਣਿਆ ਵੀਲੇ ਵਾਲਾ।
ਬਿਜਲੀ ਘਰ ਵੇਖੋ,
ਲਓ ਜੀ, ਦੁੱਧ ਕਿੰਨਾ ਸਰਪੰਚ ਜੀ ਇਸ ਲਈ?
ਥਾਪੀ ਮਾਰ ਕੇ ਮੈਂ ਤੇ ਕਹਿੰਦੇ ਆ ਕੰਡਾ ਲੈ ਵੇ ਸਾਢੇ ਅਠਾਰਾਂ ਕਿਲੋ ਨੇ ਜੇ ਪਾਈਆ ਮੈਂ ਦੁੱਧ ਘੱਟ ਹੋਊ, ਮੈਂ ਫ੍ਰੀ ਦੇ ਦਾਂਗੇ।
ਹਾਂਜੀ ਹਾਂਜੀ, ਮੈਂ ਫ੍ਰੀ ਦੇ ਦਿਆਂਗੇ। ਲਓ ਜੀ, ਚੈਲੰਜ ਹੋ ਗਿਆ ਜੋ, ਮੈਂ ਫ੍ਰੀ ਦੇ ਦਿਆਂਗੇ ਜੇ ਸਾਢੇ ਅਠਾਰਾਂ ਕਿਲੋ ਦਾ ਅਠਾਰਾਂ ਕਿਲੋ ਮੰਨ ਕੇ ਕੰਡਾ ਲੈ ਆਵੇ ਆਪਣੇ ਘਰੋਂ, ਚਾਰ ਡੰਗ ਤਸੱਲੀ, ਦਫ਼ਤਰ ਆਪਣਾ ਏਸੀ ਉਸੀ ਲੱਗਾ, ਉੱਥੇ ਰਹਿਣ ਬਹਿਣ ਲਈ ਸੁਵਿਧਾ ਪੂਰੀ। ਠੀਕ ਹੈ ਜੀ,
ਸਾਢੇ ਸਤਾਰਾਂ ਵੀ ਹੋ ਗਿਆ ਆਉਣ ਜਾਣ ਦਾ ਖਰਚਾ ਫ੍ਰੀ, ਪਰ ਮਹੀਂ ਉਹਨੂੰ ਦੇਣੀ ਜਿਹੜਾ ਚਾਰ ਡੰਗ ਚੋਊਗਾ।
ਖਰਚਾ ਫ੍ਰੀ ਫ੍ਰੀ। ਲਓ ਜੀ, ਜਿਹੜਾ ਚਾਰ ਡੰਗ ਤਸੱਲੀ ਕਰੂਗਾ, ਮੰਨਣ ਵਾਲੀ ਗੱਲ ਹੈ ਸਰਪੰਚ ਜੀ, ਤੋਹਫੇ ਅੱਜ।
ਮਾਨਾ ਕੀਨੇ ਦੋ ਹਜ਼ਾਰ ਫੜ ਆਰਡਰ ਆਰਡਰ ਵਿਖਾ ਕਰੀ ਤੇ ਫੇਰ ਇਹਨਾਂ ਦੇ ਚਾਰ ਛੇ।
ਕਿੰਨੇ ਦੀ ਦੇ ਦੇਣੀ ਆ?
ਉਹ ਦੇ ਵੀ ਦਵਾਂਗੇ, ਤੂੰ ਆਰਡਰ ਵਿਖਾ ਪਹਿਲਾਂ ਮਈਆਂ ਦੇ ਦੇਣੀਆਂ।
ਦੇਣੀ ਕਿੰਨੇ ਦੀ ਹੈ ਸਰਪੰਚ ਜੀ? ਆਰਡਰ ਵਿਖਾ ਤੇ ਤਿੰਨਾਂ ਦੇ, ਤਿੰਨਾਂ ਦੇ, ਤਿੰਨਾਂ ਦੇ, ਤਿੰਨਾਂ ਦੇ ਵਿਖਾ ਤੇ ਫਿਰ ਫੁੱਟਬਾਲ, ਫੁੱਟਬਾਲ ਵੇਖੋ।
ਵੱਡੀਆਂ ਵੇ ਕਿੱਡੀਆਂ ਕਿੱਡੀਆਂ ਮਈਆਂ ਵੱਡੀਆਂ ਵੇ। ਫੋਟੋ ਹੀ ਵਿਖਾ ਦੇ ਐ ਫੇਰ ਤੱਕ ਦੇਵੇ ਮਾਰਦੇ ਕਿ ਫੋਟੋ ਨਹੀਂ ਬਣੀ ਇਹਨਾਂ ਦੀ ਸਕਰੀਨ ਤੇ।
ਲਓ ਜੀ ਸਰਪੰਚ ਜੀ, ਮੁੱਲ ਦੱਸ ਦਿਓ ਇਹਦਾ।
ਮੁੱਲ ਕੀ ਇਹਨਾਂ ਦੇ ਅੱਜ ਦੇ ਮੁੱਲ ਤੇ ਕੋਈ ਇਹਨਾਂ ਦੇ ਐਵੇਂ ਨਾ ਗਿਫਟ ਹੀ ਦੇਣ ਦੇ ਨਿੱਕੇ ਨਿੱਕੇ।
ਕਿੰਨੇ ਦੀ?
ਦੁੱਧ ਝੋਟੀ ਕੋ ਬੜਾ ਵਾ, ਮੁੱਲ ਝੋਟੀ ਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਇੱਕ ਸੱਠ ਦੀ ਝੋਟੀ ਦੇ ਦਾਂਗੇ।
ਹਾਂਜੀ,
ਜਾਓ ਯਾਰ, ਤੋਹਫਾ ਹੀ ਆ ਦੇਤਾ ਯਾਰ।
ਇੱਕ ਸੱਠ ਦੀ। ਲਓ ਹਜ਼ਾਰ ਰੁਪਇਆ ਹੋਰ ਮਾਨਤਾਨ।
ਝੋਟੀ ਵੇਖ ਲਓ ਅਠਾਰਾਂ ਨਿਕਲੋ, ਕਹਿਣ ਦੀਆਂ ਗੱਲਾਂ ਨਹੀਂ, ਕੰਡੇ ਲਵਾ ਕੇ ਦਵਾਂਗੇ। ਇਹ ਨਾ ਕੋਈ ਵੀਰ ਕਹੇ ਫੇਕ ਕੰਡੇ ਇੱਥੇ ਆਏ।
ਕੰਡੇ ਲਾਵਾਂ
ਜਿੰਨੇ ਮਨ ਦਾ ਵਹਿਮ ਕੱਢਣਾ, ਤਸੱਲੀ ਕੱਢਣੀ ਨਾ ਵੀ ਦੁੱਧ ਅਠਾਰਾਂ ਕਿਲੋ ਸਤਾਰਾਂ ਕਿਲੋ ਮਈਆਂ ਨਹੀਂ ਦਿੰਦੀਆਂ।
Sarpanch bholeke ਫਾਰਮ। ਹਾਂਜੀ,
ਬਿਨਾਂ ਸਾਈ ਤੋਂ Sarpanch farm ਤੇ ਆ ਕੇ ਵਿਜ਼ਿਟ ਕਰ ਛੱਡਿਆ। ਅੱਜ ਸਾਡੇ ਕੋਲ ਵੀਹ ਕਿਲੋ ਵਾਲੀ ਮੈਂਹ ਵੀ ਖੜੀ ਹੈਗੀ ਆ।
ਲਓ ਜੀ,
ਕਹਿਣ ਦੀਆਂ ਗੱਲਾਂ ਨਹੀਂ, ਮੱਝਾਂ ਦਿੰਦੀਆਂ, ਪਰ ਦਿੰਦੀਆਂ ਉਹ ਜਿਹੜੀਆਂ ਸਕੈਨ ਹੋ ਗਏ ਪੱਕੇ ਹੋਰ ਇਲਾਕੇ ਚ ਆਉਂਦੀਆਂ।
ਜਾਂ ਸਕੈਨਰ ਨਹੀਂ ਜਿਹੜਾ,
ਇਹ ਕੋਈ ਦਸ ਬਾਰਾਂ ਕਿਲੋ ਵਾਲੀਆਂ ਨਹੀਂ, ਵੀਹ ਕਿਲੋ ਕੰਡੇ ਲਵਾ ਕੇ ਦੁੱਧ ਵਾਲੀਆਂ ਮਈਆਂ ਵੀ ਹੈਗੀਆਂ ਸਾਡੇ ਕੋਲ।
ਇਹ ਉਹ ਚੀਜ਼ ਆ ਜਿਹੜੇ ਬਾਈ ਜਿਹੜੀ ਇਹ ਉਹ ਚੀਜ਼ ਹੈ ਸਰਪੰਚ ਜੀ ਵੀ ਜਿਹੜਾ ਸਕੈਨਰ ਜਿੱਦਾਂ ਮੰਨ ਲਓ ਆਪਾਂ ਜਿਹੜਾ ਵੇਖਿਆ ਜੇ ਵਧੀਆ ਫੋਨ ਹੁੰਦਾ ਸਕੈਨਰ ਓਰੀਜਨਲ ਹੁੰਦਾ, ਜਿਹੜਾ ਇੱਥੋਂ ਵੀ ਮਤਲਬ ਦੂਰੋਂ ਮਤਲਬ ਸਕੈਨ ਹੋ ਜਾਂਦਾ।
ਇੱਕ ਜੁੱਤੀ ਦੀ ਗੱਲ ਲਓ, ਇੱਕ ਜੁੱਤੀ ਸੌ ਦੀ ਆ ਜਾਂਦੀ ਜਾਂ ਬਾਟਾ ਦੀ ਲਓਗੇ ਜਾਂ ਹੋਰ ਕੰਪਨੀ ਦੀ, ਉਹ ਸਟਾਰਟਿੰਗ ਦੋ ਹਜ਼ਾਰ ਤੋਂ ਹੁੰਦੀ ਹੈ।
ਦੋ ਹਜ਼ਾਰ ਤੋਂ ਦੀ ਇਹ ਉਹ ਚੀਜ਼ ਆ, ਬ੍ਰਾਂਡ।
ਇਹ ਬ੍ਰਾਂਡ ਆ, ਹਰ ਚੀਜ਼ ਬ੍ਰਾਂਡ ਦਾ ਵੀ ਜੀ ਮੁੱਲ ਪੈਣਾ।
ਹਾਂਜੀ ਹਾਂਜੀ। ਹੋਰ ਸਰਪੰਚ ਜੀ?
ਬਸ ਵਧੀਆ ਕਿਰਪਾ, ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਹਾਂਜੀ,
ਬਾਕੀ ਮਾਲ ਕੱਲ੍ਹ ਨੂੰ ਵਿਖਾ ਲਾਂਗੇ, ਮਾਲ ਆਪਣੇ ਕੋਲ ਝੋਟੀਆਂ ਹੋਰ ਵੀ ਆਈਆਂ ਹੋਈਆਂ ਤਿੰਨ ਚਾਰ, ਤੇ ਇੱਧਰ ਕੈਮਰਾ ਮਾਰ ਕੇ ਵਿਖਾ ਦਿਓ, ਕੱਲ੍ਹ ਨੂੰ ਵਿਖਾ ਲਾਂਗੇ।
ਠੀਕ। ਲਓ ਜੀ,
ਪਹਿਲਾ ਮਾਲ ਸਾਰਾ ਸੇਲ ਹੋਏਗਾ, ਵੀਡੀਓ ਚੈੱਕ ਕਰ ਸਕਦਾ। ਪਹਿਲੀ ਇੱਕ ਹੀ ਮੈਂ ਇਹ ਵਿੱਚ ਤੇ ਫ੍ਰੀ ਦੇ ਦਿਆਂਗੇ।
ਫਰੀ ਦੇ ਦਿਆਂਗੇ। ਹੋਰ ਸਰਪੰਚ ਜੀ?
ਠੀਕ ਹੈ ਜੀ। ਰਹਿਣ ਸਹਿਣ ਦੀ ਸੁਵਿਧਾ ਪੂਰੀ। ਸਰਪੰਚ ਡੇਅਰੀ ਫਾਰਮ, ਪਿੰਡ bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ, ਨੇੜੇ ਫਤਿਹਗੜ੍ਹ ਜੀ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ।
ਠੀਕ ਹੈ ਜੀ।
ਕਾਹਲੀ ਨਾ ਕਰਿਆ ਕਰੋ ਵੀਰ ਜੀ, ਇੱਥੇ ਆਓ, ਦੋ ਟਾਈਮ ਧਾਰਾਂ ਚੋ ਕੇ ਫਿਰ ਕੋ ਧਾਰਾਂ ਮਾਰਨ ਦੀ ਲੋੜ ਨਹੀਂ, ਗੂਗਲ ਪੈਸੇ ਪੈਸੇ ਉਹ ਵੀ ਕਰਨ ਦੀ ਲੋੜ ਨਹੀਂ।
ਤਸੱਲੀ।
ਮਹੀਂ ਲੈ ਜਾਓ ਘਰ, ਦੋ ਡੰਗ ਚੋ ਕੇ ਰੁਪਈਏ ਘੱਲ ਦਿਓ।
ਇਹ ਇਹ ਸਰਪੰਚ ਹੋਣੀ ਜਿਹੜੇ ਆਪਣੇ ਗੂਗਲ ਪੇ ਦੇ ਸ਼ੌਕੀਨ ਨਹੀਂ ਹੈਗੇ।
ਆਹੋ, ਅਸੀਂ ਨਹੀਂ ਕੋਈ ਗੂਗਲ ਗੂਗਲ ਪੇ ਵਾਲੇ ਸ਼ੌਕੀਨ ਹੈਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਸਰਪੰਚ ਜੀ।
ਮੈਂ ਤਸੱਲੀਆਂ ਕਰ ਕਰ ਸਕਦੇ।
ਤਸੱਲੀਆਂ ਫੁੱਲ ਫੋਰ ਬਾਈ ਫੋਰ।
ਆ ਫੇਰ ਤੋਰ ਦੇ ਕਿਹੜੀ ਝੋਟੀ ਕਰਾ ਤਸੱਲੀ।
ਲਓ ਜੀ, ਲਓ ਜੀ, ਜੋੜਾ ਤੋੜ ਦੋ ਕਰੀ, ਤੋਰੋ ਮੂਸਿਆਂ ਨਾਲ।
ਜੋੜਾ ਤੋਰੋ ਜਾਂ ਇਕੱਠਾ ਯਾਰ, ਜੋੜਾ ਤੋਰੋ ਫੜ, ਦੋ ਇਕੱਠੀਆਂ ਤੋਰੋ ਯਾਰ, ਤੋਰੋ ਤੋਰੋ, ਤਿੰਨੇ ਤੋਰੋ ਜਾਂ ਇਕੱਠੀਆਂ ਤੋਰੋ।
ਲਓ ਜੀ, ਜੋੜਾ ਹੀ ਤੋੜ ਦੋ,
ਫੜੋ ਸੱਬੀ ਫੜ ਨਾਲ ਮੂਛਾ ਫੜੀ ਆ, ਫੜੋ ਤਿੰਨੇ ਯਾਰ ਝੋਟੀ, ਤਿੰਨੇ ਤੋਰ ਕੇ ਵਿਖਾ ਦਿਓ ਇੱਕ ਵਾਰੀ।
ਤੋਰ ਦੇ ਸਾਥੀ ਨਾਲ। ਲਓ ਜੀ, ਤਿੰਨੇ ਲੈਣ ਸਿਰ ਇੱਕ ਵਾਰੀ ਤੋੜ ਕੇ ਵਿਖਾ ਦਿਓ, ਰੀਝਾਂ ਲਾ ਲਓ ਅੱਜ।
ਕੱਢੋ ਕੱਢੋ, ਇਕੱਠੀਆਂ ਡੱਕ ਡੱਕ ਕੇ ਤੋਰੋ।
ਆ ਗਿਆ ਉਹਨੂੰ ਘਰ ਦੇ।
ਇਕੱਠੀਆਂ ਤੋਰੋ, ਐਨੂੰ ਤੋਰੋ ਇੱਧਰ।
ਲਓ ਜੀ, ਕਰੋ ਚੈੱਕ, ਕਰੋ ਚੈੱਕ, ਕਰੋ ਪਾਸ, ਤਸੱਲੀ ਕਰੋ ਆਣ ਕੇ ਸਰਪੰਚ ਫਾਰਮ ਤੇ। ਤੇ ਝੋਟੀਆਂ ਜਿਹੜੀਆਂ ਟੌਪ ਦਾ ਬੰਦ ਹੋ, ਬੰਦ ਹੋ।
ਐ ਲਈ ਫਿਰਦੀਆਂ ਜਿਵੇਂ ਪਾਕਿਸਤਾਨ ਮਈਆਂ ਤੁਰੀਆਂ ਫਿਰਦੀਆਂ ਸਾਰੀਆਂ ਮਈਆਂ।
ਮੈਂ ਨਾ ਮੈਂ ਨਾ ਚਿੰਤਾ ਹੀ ਕੋਈ ਗੱਲ ਨਹੀਂ, ਮਤਲਬ ਗੱਲ ਕਰੀ ਵੀ ਸਾਰਿਆਂ ਤੁਹਾਨੂੰ ਦੱਸਦਾ ਵੀ ਤਸੱਲੀ ਕਰੋ ਆਣ ਕੇ ਤਸੱਲੀ।
ਨਾੜਾਂ ਨਾੜਾਂ ਵੇਖੋ ਕਿੱਦਾਂ ਆਰਡਰਾਂ ਦੇ।
ਤੇ ਬਾਕੀ ਵੀਰ ਭਰਾ ਨੂੰ ਆਉਣ ਵਾਲਿਆਂ ਨੂੰ ਸੁਵਿਧਾ ਪੂਰੀ ਆ, ਤਸੱਲੀ ਕਰੇ, ਪਾਸ ਕਰੇ, ਕੋਈ ਆਣ ਕੇ ਚੈੱਕ ਕਰੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ ਸਰਪੰਚ ਜੀ।